ਨਮਸਕਾਰ ਜੀ, welcome Samana Today news. Punjab ਸਰਕਾਰ ਦਾ ਸਿਹਤ ਵਿਭਾਗ ਪਿਛਲੇ ਤੀਹ ਸਾਲ ਦੌਰਾਨ ਸਮਾਣਾ ਦੇ ਸਰਕਾਰੀ ਹਸਪਤਾਲ ਨੂੰ ਮੁੱਢਲੀ ਸੁਵਿਧਾ ਦੇਣ ਲਈ ਨਾਕਾਮ ਰਿਹਾ। ਪੰਜਾਬ ਸਰਕਾਰ ਭਾਵੇਂ ਕੋਈ ਵੀ ਪਾਰਟੀ ਹੋਵੇ, ਪਰ ਮਹਿਕਮੇ ਵੱਲੋਂ ਸਮਾਣਾ ਦੇ ਸਤਰਾਣਾ ਹਸਪਤਾਲ ਦੇ ਪਾਸੇ ਕੋਈ ਧਿਆਨ ਨਹੀਂ ਦਿੱਤਾ ਜਾਂਦਾ, ਜਿਸ ਦਾ ਖਮਿਆਜਾ ਗਰੀਬ ਜਨਤਾ ਭੁਗਤ ਰਹੀ ਹੈ। ਸਰਕਾਰੀ ਹਸਪਤਾਲ ਵਿੱਚ ਇਲਾਜ ਕਰਾਉਣ ਲਈ ਗਰੀਬ ਜਨਤਾ ਹੀ ਆਉਂਦੀ ਹੈ। ਜੇਕਰ ਕੋਈ ਗਰੀਬ ਪਰਿਵਾਰ ਜਣੇਪਾ ਕਰਵਾਉਣ ਦੇ ਲਈ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾਂਦਾ ਹੈ ਤਾਂ ਉੱਥੇ ਪੰਜਾਹ ਹਜ਼ਾਰ ਰੁਪਏ ਉੱਪਰ ਖਰਚਾ ਆਉਂਦਾ ਹੈ। ਦੱਸਣਯੋਗ ਹੈ ਕਿ ਸਰਕਾਰੀ ਹਸਪਤਾਲ ਵਿੱਚ ਮਹਿਲਾ ਰੋਗ ਦੇ ਡਾਕਟਰ ਨਹੀਂ ਹੈ, ਕੋਈ ਮੈਡੀਕਲ ਅਫਸਰ ਵੀ ਨਹੀਂ ਹੈ। ਇਸ ਤੋਂ ਇਲਾਵਾ ਰੇਡੀਓਗ੍ਰਾਮ ਨਹੀਂ ਹੈ। ਨਰਸਾਂ ਪੱਚੀ ਵਿੱਚੋਂ ਪੰਜ ਕੰਮ ਕਰ ਰਹੀਆਂ ਹਨ, ਜਿਨ੍ਹਾਂ ਨਾਲ ਬੱਚਿਆਂ ਦੀ ਜ਼ਿੰਦਗੀ ਨਾਲ ਕੁਝ ਵੀ ਹੋ ਸਕਦਾ ਹੈ। ਲੋਕੀ ਮੰਗ ਕਰ ਰਹੇ ਹਨ ਕਿ ਸਿਹਤ ਵਿਭਾਗ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰਾਂ ਅਤੇ ਨਰਸਾਂ ਦੀ ਪੂਰੀ ਨਿਯੁਕਤੀ ਕੀਤੀ ਜਾਵੇ। ਖਨੌਰੀ ਬਾਰਡਰ ਦਾ ਜਿਹੜਾ ਮਾਮਲਾ ਚੱਲ ਰਿਹਾ ਹੈ, ਉੱਥੇ ਡਾਕਟਰ ਪਟਿਆਲਾ ਤੋਂ ਭੇਜੇ ਜਾਣ। ਪ੍ਰਸ਼ਾਸਨ ਨੂੰ ਸਮਾਣਾ ਤੇ ਪਾਤੜਾਂ ਦੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਵਾਰਡ ਦੇ ਡਾਕਟਰ ਪਟਿਆਲਾ ਤੋਂ ਭੇਜੇ ਜਾਣ ਤੇ ਇੱਥੇ ਦੇ ਮਰੀਜ਼ ਪਰੇਸ਼ਾਨ ਨਾ ਹੋਣ। ਹੁਣ ਸਮਾਂ ਦੱਸਦਾ ਹੈ ਕਿ ਸਿਹਤ ਵਿਭਾਗ ਉੱਥੇ ਲੋਕਾਂ ਨੂੰ ਸਮੱਸਿਆ ਦਾ ਹੱਲ ਕਰਦਾ ਹੈ। ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਨੇ ਕਿਹਾ, ਸਿਹਤ ਵਿਭਾਗ ਦੇ ਸਮਾਣਾ ਹਸਪਤਾਲ ਦੇ ਵਿੱਚ ਲੋਕਾਂ ਨੂੰ ਸੁਵਿਧਾ ਨਹੀਂ ਦਿੱਤੀ ਜਾਈ ਤਾਂ ਸੰਘਰਸ਼ ਵਿੱਢਿਆ ਜਾਵੇਗਾ। ਪੰਜਾਬ ਸੀਨੀਅਰ ਮੈਡੀਕਲ ਅਧਿਕਾਰੀ ਸਮਾਣਾ ਡਾਕਟਰ ਜਤਿਨ ਨੇ ਗੱਲਬਾਤ ਕਰਨ ਤੇ ਉਹਨਾਂ ਨੇ ਬੱਚਾ ਵਾਰਡ ਦਾ ਦੌਰਾ ਕਰਦਿਆਂ ਕਿਹਾ ਕਿ ਉੱਥੇ ਕੋਈ ਨਰਸ ਹਾਜ਼ਰ ਨਹੀਂ ਸੀ, ਜਿਸ ਤੇ ਉਹਨਾਂ ਨੇ ਕਿਹਾ ਕਿ ਸਵੇਰੇ ਵਕਤ ਸਾਡੇ ਕੋਲ ਨਰਸਾਂ ਨਹੀਂ ਹੈ। ਜਦੋਂ ਪੁੱਛਿਆ ਗਿਆ ਤਾਂ ਕੱਲ੍ਹ ਸ਼ਾਮ ਨੂੰ ਵੀ ਤਿੰਨ ਵਜੇ ਤੋਂ ਬਾਅਦ ਕੋਈ ਨਰਸ ਨਹੀਂ ਸੀ, ਨਾ ਜ- ਬੱਚਾ ਵਾਰਡ ਦੇ ਵਿੱਚ ਸੀ ਤੇ ਉੱਪਰ ਨਾ ਹੀ ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਨੂੰ ਲਿਖ ਕੇ ਭੇਜਿਆ ਹੋਇਆ ਹੈ, ਇੱਥੇ ਕਮੀ ਪੂਰੀ ਕੀਤੀ ਜਾਵੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਹੋਣੀਆਂ ਚਾਹੀਦੀਆਂ ਨੇ ਸਾਂਭਣ ਵਾਸਤੇ। ਤਿੰਨ ਵਜੇ ਤੋਂ ਬਾਅਦ ਕੋਈ ਸਟਾਫ ਨਹੀਂ ਹੈਗਾ ਜੀ ਉਰੇ।
ਹੂੰ ਜੇ ਬੱਚੇ ਨੂੰ ਮਾਂ ਨੂੰ ਕੁਛ ਹੋ ਜਾਏ ਫਿਰ?
ਠੀਕ ਹੈ ਜੀ। ਹਾਂ, ਮਾਂ ਨੂੰ ਕੁਛ ਹੋ ਗਿਆ, ਕੌਣ ਜ਼ਿੰਮੇਵਾਰ ਹੈ ਇਸ ਦਾ?
ਹੂੰ ਕੀ ਕੀ ਮੰਗ ਕਰਦੇ?
ਬੋਲੋ ਤੁਸੀਂ। ਸਰਕਾਰ ਨੂੰ ਕੀ ਮੰਗ ਕਰੀਏ? ਸਰਕਾਰ ਨੂੰ ਇਹੀ ਮੰਗ ਕਰਦੇ, ਡਾਕਟਰ ਫੁੱਲ ਲਿਆਉਣ ਉਰੇ।
ਹੂੰ
ਇੰਨਾ ਕੰਮ ਹੈ ਉਰੇ, ਮਰੀਜ਼ ਰੈਫਰ ਹੋ ਕੇ ਜਾ ਰਹੇ, ਕੋਈ ਪ੍ਰਾਈਵੇਟ ਜਾ ਰਿਹਾ, ਕੋਈ ਮਾਤਾ ਕੌਸ਼ੱਲਿਆ ਜਾ ਰਿਹਾ, ਕੋਈ ਰਜਿੰਦਰਾ ਜਾ ਰਿਹਾ, ਕਿੱਥੇ ਜਾਣ ਗਰੀਬ ਬੰਦੇ, ਕਿੱਥੇ ਜਾਣ ਜੀ?
ਗਰੀਬ ਆਦਮੀ? ਠੀਕ ਹੈ,
ਸਮਾਣੇ ਤੋਂ ਬਾਹਰ ਨਿਕਲਾਂਗੇ, ਪੈਸਾ ਹੀ ਲੱਗਦਾ ਜੀ, ਕਿੱਥੋਂ ਲਿਆਉਣ ਪੈਸੇ ਗਰੀਬ ਬੰਦਾ?
ਠੀਕ ਹੈ।
ਜੀ, ਸੁਰਿੰਦਰ ਕੁਮਾਰ, ਪਿੰਡ ਗਲਾੜ ਤੋਂ ਆਇਆ ਸੀ ਅਸੀਂ।
ਹਾਂ, ਤੁਹਾਡੇ ਬੱਚ- ਤੁਹਾਡੀ ਮਿਸਿਸ ਦੇ ਬੱਚਾ ਹੋਣਾ ਹੈ?
ਹਾਂਜੀ, ਬੱਚਾ ਹੋਣਾ ਇੱਕ ਮਹੀਨੇ ਬਾਅਦ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਨੂੰ ਕਿਤੇ ਧੱਕੇ ਨਾ ਖਾਣੇ ਪੈਣ। ਅਸੀਂ ਸਮਾਣੇ ਚਾਹੁੰਦੇ ਹਾਂ ਵੀ ਸਾਡੀ ਡਿਲੀਵਰੀ।
ਤੁਸੀਂ ਪਹਿਲੇ ਕਿੰਨੇ ਦੂਰ ਕਿੰਨੇ ਦੂਰ ਤੋਂ ਆਏ ਹੋ ਤੇ ਕਿੰਨੇ ਕਿਲੋਮੀਟਰ ਤੋਂ ਆਏ ਹੋ?
ਸਾਡੇ ਅਸੀਂ ਇਹ ਤੀਹ ਕਿਲੋਮੀਟਰ ਦੂਰ ਹੈ ਇੱਥੋਂ, ਤੀਹ ਕਿਲੋਮੀਟਰ ਦੂਰ ਤੋਂ ਆਏ ਹਾਂ ਅਸੀਂ। ਅਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡੀ ਜਿਹੜੀ ਡਿਲੀਵਰੀ ਹੋਵੇ ਬੱਚੇ ਦੀ, ਇੱਥੇ ਹੋਣੀ ਚਾਹੀਦੀ ਹੈ। ਜਦੋਂ ਵੀ ਆਉਂਦੇ ਹਾਂ, ਸਾਨੂੰ ਕੋਈ ਨਾ ਕੋਈ ਟੈਸਟ ਲਿਖ ਕੇ ਦੇ ਦਿੰਦੇ, ਕਦੇ ਕਿੱਥੇ ਭੇਜ ਦਿੰਦੇ, ਕਦੇ ਕਿੱਥੇ ਭੇਜਦੇ। ਸਾਨੂੰ ਇਸ ਕਰਕੇ ਬਹੁਤ ਮੁਸ਼ਕਿਲ ਆ ਰਹੀ ਹੈ ਅਤੇ ਇਸ ਕਰਕੇ ਸਾਡੀ ਕੋਈ ਸੁਣਵਾਈ।
ਜਦ ਦਿੱਲੀ ਬੱਚਾ ਹੋਵੇਗਾ, ਉਹ ਡ- ਕਿੱਥੇ ਹੋਣਾ ਚਾਹੀਦਾ? ਇੱਥੇ ਹੀ?
ਸਮ ਸਮਾਣੇ ਹੋਣਾ ਚਾਹੀਦਾ ਸਰ।
ਇੱਥੇ ਦੇ ਡਾਕਟਰ ਵੀ ਨਹੀਂ ਹੈ, ਨਾ ਨਰਸਾਂ ਹੈ।
ਕੋਈ ਨਹੀਂ ਸਰ, ਇਹ ਇਹ ਸੋਚਣਾ ਚਾਹੀਦਾ ਸਰਕਾਰੀ ਹਸਪਤਾਲ ਨੂੰ, ਇਹ ਕਰਨਾ ਚਾਹੀਦਾ ਕੋਈ ਨਾ ਕੋਈ ਗੱਲਬਾਤ ਬਾਤ।
ਅਤੇ ਅਸੀਂ ਇਹ ਚਾਹੁੰਦੇ ਵੀ ਸਾਡਾ ਜਿਹੜਾ ਹੋਵੇ ਜਵਾਕ ਇੱਥੇ ਸਮਾਣੇ ਹੋਣਾ ਚਾਹੀਦਾ।
ਡਾਕਟਰ ਜਤਿਨ, ਇਸ ਟਾਈਮ ਆਪਣੇ ਕਿੰਨਾ ਪੈਰਾਮੈਡੀਕਲ ਨਰਸਾਂ ਕਿੰਨੀ ਹੈ ਇੱਥੇ ਆਪਣੀ ਡਿਊਟੀ ਡਿਊਟੀ ਜਿਹੜੇ ਹੈਗੇ ਪ੍ਰੈਜ਼ੈਂਟ ਔਨ ਰਿਕਾਰਡ?
ਆਪਣੇ ਕੋਲ ਔਨ ਰਿਕਾਰਡ ਪੰਜ ਨਰਸਾਂ ਹੈਗੀਆਂ। ਬਾਕੀ ਅਸੀਂ ਸਿਵਲ ਸਰਜਨ ਪਟਿਆਲਾ ਤੇ ਉੱਪਰ ਅਸੀਂ ਰਿਕੁਐਸਟ ਕੀਤੀ ਸੀ ਕਿ ਸਾਨੂੰ ਹੋਰ ਭੇਜੀ ਜਾਣ ਤੇ ਤਿੰਨ ਉਹਨਾਂ ਨੇ ਹੋਰ ਭੇਜੀ ਹੈਗੀਆਂ। ਟੋਟਲ ਸਾਡੇ ਕੋਲ ਅੱਠ ਹੈਗੀਆਂ ਸਟਾਫ ਨਰਸਾਂ ਹੁਣ।
ਡਾਕਟਰ ਜਤਿਨ, ਜਦ ਡੈਪੂਟੇਸ਼ਨ ਤੇ ਬੰਦਾ ਆਂਦਾ, ਉਸਕਾ ਮਨ ਨਹੀਂ ਹੁੰਦਾ, ਤਨਦੇਹੀ ਨਾਲ ਕੰਮ ਨਹੀਂ ਕਰਦਾ ਔਰ ਉਹ ਸ਼ਾਮ ਨੂੰ ਛੇ ਵਜੇ ਕੇ ਬਾਅਦ ਤੋਂ। ਔਰ ਅਬ ਤੁਸੀਂ ਦੇਖ ਕੇ ਆਏ, ਲੇਬਰ ਰੂਮ ਦੇ ਵਿੱਚ ਕੋਈ ਨਰਸ ਨਹੀਂ, ਤੁਸੀਂ ਦੇਖਿਆ ਨਾ ਖੁਦ ਹੀ?
ਲੇਬਰ ਰੂਮ ਦੇ ਵਿੱਚ ਈਵਨਿੰਗ ਤੇ ਨਾਈਟ ਦੇ ਵਿੱਚ ਹੈਗੀਆਂ ਸਾਡੇ ਕੋਲ ਸਟਾਫ ਨਰਸਾਂ, ਮਾਰਨਿੰਗ ਦੇ ਵਿੱਚ ਨਹੀਂ ਹੈਗੀ।
ਨਾ ਈਵਨਿੰਗ 'ਚ ਵੀ ਨਹੀਂ ਸੀ। ਕੱਲ ਸ਼ਾਮ ਨੂੰ ਛੇ ਵਜੇ ਕੋਈ ਨਹੀਂ ਸੀ ਇੱਥੇ। ਡਿਲੀਵਰੀ ਕੇ ਟਾਈਮ ਬੱਚੇ, ਲੇਡੀਜ਼ ਚਾਰ ਪਈਆਂ ਸੀ, ਕੋਈ ਨਰਸ ਨਹੀਂ थी ਇੱਥੇ ਉਸ ਟਾਈਮ। ਲਾ ਉੱਪਰ ਵਾਰਡ ਕੇ ਅੰਦਰ ਕੋਈ ਸਟਾਫ ਮੈਂਬਰ ਥਾ ਰਾਮ ਸ਼ਾਮ ਨੂੰ ਛੇ ਵਜੇ?
ਵਾਰਡ ਦੇ ਵਿੱਚ ਵੀ ਈਵਨਿੰਗ ਤੇ ਨਾਈਟ ਦੇ ਵਿੱਚ ਹੈਗੇ, ਮਾਰਨਿੰਗ ਦੇ ਵਿੱਚ ਨਹੀਂ ਹੈਗੇ ਸਾਡੇ ਕੋਲ, ਕਿਉਂਕਿ ਉਹ ਸ਼ਾਰਟੇਜ ਚੱਲ ਰਹੀ ਹੈ। ਅਸੀਂ ਉੱਚ ਅਧਿਕਾਰੀਆਂ ਨੂੰ ਲਿਖੀ ਹੋਈ ਹੈ ਤਾਂ ਕਿ ਸਾਡੇ ਕੋਲ ਵੱਧ ਤੋਂ ਵੱਧ ਸਟਾਫ ਨਰਸਾਂ ਭੇਜੀ ਜਾਣ, ਤਾਂ ਜੋ ਅਸੀਂ ਆਪਣਾ ਕੰਮ ਚੰਗੀ ਤਰ੍ਹਾਂ ਕਰ ਸਕੀਏ।
ਐਮਓ ਐਮਓ ਵੀ ਐਮਓ ਵੀ ਘੱਟ ਹੈ। ਐਮਓ ਵੀ ਠਾ ਡੱਲੇਵਾਲ ਕੀ ਮੈਟਰ ਨੂੰ ਲੈ ਕੇ ਉੱਥੇ ਭੇਜੇ ਗਏ ਹੈ, ਜਦਕਿ ਇੱਥੋਂ ਬਾਹਰ ਨਹੀਂ ਹੋਣੇ।
ਨਹੀਂ ਜੀ।
ਜੇ ਇਹਨਾਂ ਨੂੰ ਕੋਈ ਤਕਲੀਫ ਹੁੰਦੀ ਹੈ, ਫਿਰ ਕਿੰਨੀ ਮੁਸ਼ਕਿਲ ਆਊਗੀ ਤੁਹਾਨੂੰ?
ਇਹ ਤਾਂ ਹੁਣ
ਕੀ ਮੰਗ ਕਰਦੇ ਹੋ? ਹੋਣਾ ਚਾਹੀਦਾ ਨਾ?
ਹਾਂਜੀ ਹਾਂਜੀ ਹੋਣਾ ਚਾਹੀਦਾ ਹੈ। ਇੱਥੇ ਸਟਾਫ ਬਿਲਕੁਲ ਹੀ ਘੱਟ ਹੈ।
ਇਸ ਟਾਈਮ ਤਾਂ ਕੋਈ ਨਹੀਂ ਨਾ?
ਨਹੀਂ, ਇਸ ਟਾਈਮ ਕੋਈ ਨਹੀਂ ਹੈਗਾ ਜੀ।
ਤੇ ਡਾਕਟਰ ਔਰ ਨਰਸਾਂ ਜ਼ਰੂਰੀ ਹੈ।
ਹਾਂਜੀ ਹਾਂਜੀ ਜ਼ਰੂਰੀ ਨੇ ਜੀ, ਕਿਉਂਕਿ ਹੁਣ ਤਨਖਾਹ ਇਸ ਚੀਜ਼ ਦੀ ਲੈਂਦੇ ਨੇ ਸ ਲੋਕਾਂ ਦੀ ਸੇਵਾ ਵਾਸਤੇ।
ਹੂੰ
ਅਤੇ ਹੁਣ ਜੇ ਤਨਖਾਹ ਲੈਂਦੇ ਨੇ ਤਾਂ ਆਪਣਾ ਕੰਮ ਵੀ ਪੂਰਾ ਕਰਨ।
ਹੂੰ ਬਾਈ ਚਾਂਸ ਕੋਈ ਤਕਲੀਫ ਹੁੰਦੀ ਹੈ ਮਰੀਜ਼ ਨੂੰ, ਫਿਰ ਕੀ ਕੀ ਹੋ ਸਕਦਾ ਹੈ?
ਹਾਂਜੀ। ਕੁਛ ਵੀ ਹੋ ਸਕਦਾ ਸਰ।
ਹੂੰ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜੇ ਉਹਨਾਂ ਨੂੰ ਤਨਖਾਹ ਦਿੰਦੇ ਹੋ ਤਾਂ ਉਹ ਆਪਣਾ ਪੂਰਾ ਕੰਮ ਕਰਨ, ਵੀ ਜਾਂਚ ਕਰਨ ਆ ਕੇ ਵੀ ਕੀ ਹੋ ਰਿਹਾ ਇੱਥੇ, ਕੀ ਨਹੀਂ ਹੋ ਰਿਹਾ।
ਹੂੰ ਠੀਕ ਹੈ। ਸਟਾਫ ਕਮ का बहाना ਲਾना, ਸਟਾਫ ਹੈ ਨਹੀਂ तो ਕੀ ਮੰਗ ਹੋਣੀ ਚਾਹੀਏ, ਹੋਰ ਭੇਜੋ।
ਹਾਂਜੀ ਹਾਂਜੀ ਸਟਾਫ ਪੂਰਾ ਹੋਣਾ ਚਾਹੀਦਾ ਸਰ। ਜੇ ਸਿਵਲ ਹੋਸਪਿਟਲ ਹੈ ਤਾਂ ਫਿਰ ਸਟਾਫ ਤਾਂ ਪੂਰਾ ਹੀ ਹੋਣਾ ਚਾਹੀਦਾ ਨਾ ਹਰੇਕ ਹਰੇਕ ਵਾਸਤੇ।
ठीक।
मेरी डेपुटेशन ये टेम्परेरी ड्यूटी है कि मंथ में फिफ्टीन डेज लगती है।
हम्म
फिर ये
जिस टाइम आप आते हैं तो उस दिन कितने ओ पी डी चेक करते हो, कितना मरीज है?
वन फिफ्टी प्लस ही जाते हैं पेशेंट्स।
इससे ऊपर जाते हैं।
हाँ जी, हाँ जी, पेशेंट्स तो यहाँ बहुत हैं, बट रेगुलर पोस्ट की यहाँ ज़रूरत है।
हम्म। जैसे लेबर रूम में आप दो तीन बजे चली जाएंगी यहाँ से, उसके बाद लेबर रूम में ना- मान लो कोई डॉक्टर या स्टाफ नहीं होता तो कितनी मुश्किल आ सकती है गर्भवती?
हम्म। बहुत मुश्किल आती है। हम तो अ, जितने ड्यूटी पे होते हैं, हम पहले ही बता देते हैं, पेशेंट को एक्सप्लेन कर देते हैं कि यहाँ म- तीन बजे तक ही हम होते हैं, तीन बजे के बाद कोई नहीं होता है, तो पेशेंट अपने रिस्क पे फिर करवाते हैं।